11 ਸਾਲ ਪਹਿਲਾਂ ਸਟੱਡੀ ਵੀਜ਼ਾ ਤੇ ਨਿਊਜ਼ੀਲੈਂਡ ਗਏ ਗੁਰਦਾਸਪੁਰ ਦੇ ਪਿੰਡ ਭੁੱਲੇ ਚੱਕ ਦੇ ਨੌਜਵਾਨ ਗੁਰਚਰਨ ਸਿੰਘ ਨੇ ਆਪਣੀ ਕਾਬਲੀਅਤ ਦੀ ਬਦੌਲਤ ਨਿਊਜ਼ੀਲੈਂਡ ਪੁਲਿਸ ਦੇ ਵਿੱਚ ਪੜ੍ਹਾਈ ਤੋਂ ਬਾਅਦ ਅਫਸਰ ਦੇ ਵਜੋਂ ਨੌਕਰੀ ਹਾਸਲ ਕੀਤੀ ਅਤੇ ਉਸ ਨੂੰ ਨਿਊਜ਼ੀਲੈਂਡ ਦੀ ਰਾਜਧਾਨੀ ਵੈਲਿੰਗਟਨ ਵਿਖੇ ਜੇਲ੍ਹ ਅਫਸਰ ਦੇ ਤੌਰ ਤੇ ਨਿਯੁਕਤੀ ਮਿਲ ਗਈ। 2020 ਦੇ ਵਿੱਚ ਉਹ ਘਰ ਵਾਪਸ ਆਇਆ ਅਤੇ ਘਰ ਆ ਕੇ ਉਸਨੇ ਵਿਆਹ ਕਰਵਾ ਕੇ ਲਗਭਗ 1.5 ਸਾਲ ਬਾਅਦ ਫਿਰ ਤੋਂ ਵਾਪਸ ਚਲਾ ਗਿਆ। ਕੁਝ ਮਹੀਨੇ ਪਹਿਲਾਂ ਗੁਰਚਰਨ ਫਿਰ ਤੋਂ ਆਪਣੇ ਘਰ ਆਇਆ ਸੀ ਅਤੇ 1 ਨਵੰਬਰ 2024 ਨੂੰ ਵਾਪਸ ਗਿਆ ਸੀ, ਪਰ ਹੋਣੀ ਨੇ ਐਸੀ ਖੇਡ ਖੇਡੀ ਕਿ ਉਸਦਾ ਹੱਸਦਾ ਹੱਸਦਾ ਪਰਿਵਾਰ ਰੋਣ ਨੂੰ ਮਜਬੂਰ ਹੋ ਗਿਆ। 4 ਸਾਲ ਦੀ ਬੱਚੀ ਨੂੰ ਪਤਾ ਵੀ ਨਹੀਂ ਸੀ ਕਿ ਉਸਦੇ ਪਿਤਾ ਹੁਣ ਨਹੀਂ ਰਹੇ। ਤੁਹਾਨੂੰ ਦੱਸ ਦਈਏ, 29 ਵਰਿਆਂ ਦੇ ਗੁਰਚਰਨ ਦੀ 25 ਮਾਰਚ ਨੂੰ ਨਿਊਜ਼ੀਲੈਂਡ ਵਿਖੇ ਉਸ ਵੇਲੇ ਸੜਕ ਦੁਰਘਟਨਾ ਵਿੱਚ ਮੌਤ ਹੋ ਗਈ, ਜਦੋਂ ਉਹ ਆਪਣੀ ਗੱਡੀ ਵਿੱਚ ਆਪਣੀ ਨੌਕਰੀ ਤੇ ਜਾ ਰਿਹਾ ਸੀ। ਉੱਥੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ, ਜਦਕਿ ਉਸਦੀ ਪਤਨੀ ਬਾਰ-ਬਾਰ ਬੇਹੋਸ਼ ਹੋ ਰਹੀ ਹੈ। ਗੁਰਚਰਨ ਦੇ ਪਿਤਾ ਸੁੱਚਾ ਸਿੰਘ ਅਤੇ ਪਿੰਡ ਸਰਪੰਚ ਦੇ ਭਰਾ ਬਲਵਿੰਦਰ ਸਿੰਘ ਨੇ ਪ੍ਰਸ਼ਾਸਨ ਅਤੇ ਭਾਰਤ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਜਲਦੀ ਤੋਂ ਜਲਦੀ ਗੁਰਚਰਨ ਦੀ ਮ੍ਰਿਤਕ ਦੇਹ ਨੂੰ ਭਾਰਤ ਵਾਪਸ ਲਿਆਉਣ ਦੀ ਕਾਰਵਾਈ ਕੀਤੀ ਜਾਵੇ, ਤਾਂ ਜੋ ਉਹਨਾਂ ਦਾ ਅੰਤਿਮ ਸੰਸਕਾਰ ਉਹ ਕਰ ਸਕਣ।
ਲੜਕੇ ਦਾ ਨਾਮ ਗੁਰਚਰਨ ਸਿੰਘ ਸੀ। 2014 ਚ ਗਿਆ ਸੀ ਇੱਥੇ ਸਟੱਡੀ ਬੇਸ ਤੇ। ਬਾਅਦ ਚ 2020 ਚ ਵਾਪਸ ਆਇਆ ਸੀ। ਪਹਿਲਾਂ ਵੀ ਇੱਕ ਵਾਰੀ ਆਇਆ 18 ਚ, ਫਿਰ 20 ਚ ਵਾਪਸ ਆਇਆ, ਉਹਦੀ ਸ਼ਾਦੀ ਕਰਤੀ। ਫਿਰ ਦੁਬਾਰਾ 2 ਸਾਲ ਬਾਅਦ ਵਾਪਸ ਗਿਆ। ਹੁਣ ਫਿਰ 2024 ਫਸਟ ਨਵੰਬਰ ਨੂੰ ਵਾਪਸ ਗਏ ਸੀ ਉੱਥੇ ਤੇ ਮੁੜ ਕੇ ਸਾਨੂੰ ਪਰਸੋਂ 25 ਤਰੀਕ ਨੂੰ ਪਤਾ ਲੱਗ ਗਿਆ, ਫੋਨ ਆਇਆ ਉੱਥੋਂ ਵੀ ਐਕਸੀਡੈਂਟ ਹੋ ਗਿਆ ਉਹਨਾਂ ਦਾ।
ਕਿੱਦਾਂ ਭਾਣਾ ਵਰਤਿਆ, ਕਿੱਦਾਂ ਐਕਸੀਡੈਂਟ ਹੋ ਗਿਆ?
ਪਤਾ ਨਹੀਂ, ਡਿਊਟੀ ਤੇ ਜਾਣ ਡੇ ਸੀ ਕਹਿੰਦੇ, ਸਾਨੂੰ ਤਾਂ ਉੱਥੇ ਉਹ ਦੱਸਿਆ ਉਹਨਾਂ ਨੇ।
ਕੀ ਕਰਦੇ ਸੀ ਉੱਥੇ?
ਉੱਥੇ ਇੱਥੇ ਹੀ ਜੇਲ੍ਹ ਪੁਲਿਸ 'ਚ ਹੀ ਡਿਊਟੀ ਕਰਦੇ ਸੀ।
ਕਿਹੜੀ ਪੋਸਟ ਤੇ ਸੀ?
ਹਾਂਜੀ?
ਕਿਹੜੀ ਪੋਸਟ ਤੇ ਸੀ?
ਉਹ ਤਾਂ ਜੇਲ੍ਹ ਅਫਸਰ ਦੱਸਣ ਡਿਆ ਸੀ ਉਹ ਵੀ ਜੇਲ੍ਹ ਅਫਸਰ ਭਰਤੀ ਹੋ ਗਿਆ ਵਾ।
ਮਤਲਬ ਪੜ੍ਹਾਈ ਦੌਰਾਨ ਹੀ ਸਿਲੈਕਟ ਹੋ ਗਏ?
ਹਾਂਜੀ, ਬਾਅਦ ਚ ਇਹ ਪਿਛਲੇ ਸਾਲ ਸਿਲੈਕਟ ਹੋਏ, ਪਹਿਲਾਂ 2 ਸਾਲ ਪਿੰਡ ਰਹਿ ਗਏ ਸੀ ਇਹ। ਹਾਂਜੀ, ਪਿਛਲੇ ਹਾਂਜੀ, ਟੈਸਟ ਦਿੱਤੇ, ਟੈਸਟ ਵਗੈਰਾ ਸਿਲੈਕਟ ਹੋ ਗਏ, ਫਿਰ 15 ਦਿਨ ਦੀ ਛੁੱਟੀ ਆਇਆ ਕੱਟ ਕੇ, ਫਿਰ ਇਹਨੇ ਜਾ ਕੇ ਨਵੰਬਰ ਚ ਜੁਆਇਨ ਕੀਤਾ ਉੱਥੇ।
ਵਗੈਰਾ ਦਿੱਤੇ ਸੀ? ਤੇ ਆਫੀਸਰ ਨਾਲ ਕਿਸੇ ਨਾਲ ਉਹਨਾਂ ਦੇ ਮਹਿਕਮੇ ਦੀ ਗੱਲ ਹੋਈ ਹੈ ਉੱਧਰ ਦੇ, ਕੀ ਕਹਿੰਦੇ ਆ?
ਨਹੀਂ, ਕਿਸੇ ਨਾਲ ਨਹੀਂ ਹੋਈ ਸਾਡੀ ਅਜੇ ਤੱਕ।
ਤੇ ਕਿੱਦਾਂ ਫਿਰ ਵਾਪਸ ਲਿਆਉਣ ਦੀ ਕਿੱਦਾਂ ਕੋਸ਼ਿਸ਼ ਕਰ ਰਹੇ ਹੋ?
ਵਾਪਸ ਉੱਥੇ ਲੋਕਲ ਸਾਡਾ ਆਪਣਾ ਰਿਸ਼ਤੇਦਾਰ ਸੀ ਕੋਈ, ਉਹਨਾਂ ਨਾਲ ਫਿਰ ਜਾਣ ਪਛਾਣ ਕਰਕੇ ਗੱਲਬਾਤ ਕੀਤੀ ਤੇ ਹੁਣ ਉਹ ਕਾਰਵਾਈ ਕਰਨ ਡੇ ਆ ਉੱਧਰ।
ਗਵਰਨਮੈਂਟ ਉੱਧਰ ਦੀ ਮਦਦ ਕਰ ਰਹੀ ਹੈ ਕੋਈ?
ਨਹੀਂ, ਅਜੇ ਤੱਕ ਤੇ ਕੋਈ ਨਹੀਂ ਕੀਤੀ ਉਹਨਾਂ ਨੇ ਉਹ ਤੇ।
ਇੱਧਰ ਦੀ ਗਵਰਨਮੈਂਟ ਨੂੰ ਕੀ ਮੰਗ ਕਰਨਾ ਚਾਹੋਗੇ?
ਇਹੋ ਹੀ ਆ ਵੀ ਸਾਡੇ ਬੇਟੇ ਦੀ ਡੈੱਡ ਬਾਡੀ ਜਿਹੜੀ ਜਲਦੀ ਜਲਦੀ ਸਾਡੇ ਕੋਲ ਆਵੇ।
ਸਿੰਘ ਹੈ, ਮੈਂ ਸਰਪੰਚ ਸਾਹਿਬ ਦਾ ਛੋਟਾ ਭਰਾ ਹਾਂ।
ਤੇ ਅੱਜ ਜੋ ਇਨਸੀਡੈਂਟ ਜੋ ਵਾਪਰਿਆ ਸਾਡੇ ਪਿੰਡ ਵਿੱਚ, ਇਹ ਬਹੁਤ ਪਿੰਡ ਲਈ ਬਹੁਤ ਦੁਖਦਾਇਕ, ਬਹੁਤ ਵੱਡੀ ਸੱਟ ਪਿੰਡ ਨੂੰ ਲੱਗੀ ਹੈ। ਇਹਦੇ ਨਾਲ ਸਾਡਾ ਇੱਕ ਹੋਣਹਾਰ ਬੱਚਾ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਜਿਹੜਾ ਸਟੱਡੀ ਬੇਸ ਤੇ ਗਿਆ ਸੀ, ਉੱਥੇ ਬਹੁਤ ਮਿਹਨਤ ਕਰਕੇ ਆਪਣੀ ਮਿਹਨਤ ਦੇ ਬਲ ਦੇ ਉੱਤੇ ਉੱਥੇ ਦੀ ਨਿਊਜ਼ੀਲੈਂਡ ਦੀ ਪੁਲਿਸ ਦੇ ਵਿੱਚ ਵੀ ਉਹ ਸਿਲੈਕਟ ਹੋਇਆ। ਇਹ ਸਾਨੂੰ ਮਾਣ ਪ੍ਰਾਪਤ ਹੋਇਆ ਸੀ। ਪਰ 2 ਦਿਨ ਪਹਿਲੇ ਅਨਫੋਰਚੂਨੇਟਲੀ ਬੜੀ ਵੱਡੀ ਇੰਸੀਡੈਂਟ ਵਰਤੀ ਹੈ ਕਿ ਡਿਊਟੀ ਤੇ ਜਾਣ ਦੌਰਾਨ ਜਿਹੜਾ ਉਹਦਾ ਜੋ ਪਤਾ ਲੱਗ ਰਿਹਾ ਕਿ ਐਕਸੀਡੈਂਟ ਹੋਇਆ, ਜਿਹਦੇ ਕਰਕੇ ਉਹਦੀ ਡੈਥ ਹੋ ਗਈ ਹੈ। ਸੋ ਸਾਰਾ ਪਰਿਵਾਰ, ਸਾਰਾ ਪਿੰਡ, ਬੜੇ ਰਿਸ਼ਤੇਦਾਰ ਸਭ ਜਿਹੜੇ ਇੱਥੇ ਆ, ਬਹੁਤ ਸਦਮੇ ਵਿੱਚ ਹਨ ਸਾਰੇ ਹੁਣ। ਇਸ ਕਰਕੇ ਅਸੀਂ ਜੋ ਕਾਰਵਾਈ, ਜੋ ਪ੍ਰੋਸੈਸ ਚੱਲ ਰਿਹਾ ਹੈ, ਮੈਂ ਤੁਹਾਡੇ ਮੀਡੀਅਮ ਦੇ ਮਾਧਿਅਮ ਦੇ ਥਰੂ ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦਾ ਹਾਂ ਕਿ ਉਹ ਉੱਥੇ ਜਿਹੜੀ ਸਾਡੀ ਮਿਨਿਸਟਰੀ ਆਫ ਐਕਸਟਰਨਲ ਅਫੇਅਰ, ਜੋ ਵਿਦੇਸ਼ ਮੰਤਰਾਲੇ, ਜਿਹੜੀਆਂ ਸਾਡੀਆਂ ਇੱਕ ਰੂਲ ਬਣਿਆ ਹੋਇਆ ਹੈ, ਬਾਹਰੋਂ ਸਾਡੇ ਬੱਚਿਆਂ ਦੀ ਜੋ ਡੈੱਡ ਬਾਡੀ ਉਹ ਉਹਨੂੰ ਪੂਰੀ ਕੇਅਰ ਕਰਦੇ ਹਨ ਐਮਬੈਸੀ ਸਾਡੀ, ਕਿ ਉਹ ਇੱਥੋਂ ਫੋਨ ਕਰਕੇ ਜਾਂ ਕਿਸੇ ਵੀ ਤਰ੍ਹਾਂ ਈਮੇਲ ਕਰਕੇ ਐਮਬੈਸੀ ਨੂੰ ਕਹਿਣ ਕਿ ਉਹ ਜਿੰਨੀ ਜਲਦੀ ਹੋ ਸਕੇ ਉਹਦੀ ਜੋ ਪੇਪਰ ਵਰਕ ਕੰਪਲੀਟ ਕਰਕੇ ਸਾਡੇ ਬੱਚੇ ਦੀ ਜੋ ਡੈੱਡ ਬਾਡੀ ਆ ਪੂਰੇ ਸਤਿਕਾਰ ਨਾਲ ਸਾਡੇ ਇੱਥੇ ਘਰ ਵਿੱਚ ਪਹੁੰਚੇ, ਤਾਂ ਜੋ ਆਪਾਂ ਆਪਣੇ ਜੋ ਰਸਮਾਂ ਦੇ ਮੁਤਾਬਕ ਉਹਨੂੰ ਆਪਣਾ ਆਖਰੀ ਜੋ ਸੰਸਕਾਰ ਕਰ ਸਕੀਏ।
ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ ਵਿੱਚ ਉਹਨਾਂ ਦੇ ਫਾਦਰ ਸਾਹਿਬ ਹੈ, ਮਦਰ ਹਨਾ, ਬੱਚਾ ਉਹਦੀ ਮੈਰਿਜ ਹੋਈ, ਉਹਨਾਂ ਦੀ ਵਾਈਫ ਹੈ, ਇੱਕ ਛੋਟੀ ਬੱਚੀ ਹੈ, 5 4 ਸਾਲ ਦੀ ਬੱਚੀ ਪਿੱਛੇ ਜੋ ਛੱਡ ਗਏ ਆ ਉਹ। ਹਾਂ, ਇੱਕ ਭਰਾ ਜੋ ਛੋਟਾ ਬ੍ਰਦਰ, ਉਹ ਕੈਨੇਡਾ ਵਿੱਚ ਸਟੱਡੀ ਦੇ ਉੱਤੇ ਆਪਣੀ ਉੱਥੇ ਕਰ ਰਿਹਾ। ਵਧੀਆ ਪਰਿਵਾਰ ਆ ਉਹ ਸੈਟਲ ਹੀ, ਪਰ ਇਹ ਉਸ ਮਾਲਕ ਦੀ ਕੀ ਰਜ਼ਾ ਹੈ ਜਿਹਦੀ ਇਹ ਇੱਕ ਦੁੱਖ ਦੀ ਘੜੀ ਜੋ ਇੱਥੇ ਆਣ ਡਿੱਗੀ ਹੈ। ਤੁਹਾਡੀ ਪ੍ਰਸ਼ਾਸਨ ਅੱਗੇ ਜਾਂ ਆਪਣੇ ਐਡਮਿਨਿਸਟ੍ਰੇਸ਼ਨ ਲਈ ਇੱਕ ਬੇਨਤੀ ਹੈ ਪੁਰਜ਼ੋਰ ਸਾਰੇ ਨਗਰ ਦੀ ਪੰਚਾਇਤ ਦੀ ਕਿ ਡੀਸੀ ਸਾਹਿਬ ਅੱਗੇ ਕਿ ਉਹ ਜੋ ਵੀ ਹੋ ਸਕੇ ਪਰਿਵਾਰ ਦੀ ਜਿਹੜੀ ਡੈੱਡ ਬਾਡੀ ਇੱਥੇ ਲਿਆਉਣ ਵਿੱਚ ਜੋ ਹੈਲਪ ਹੋ ਸਕੇ, ਉਹ ਗੌਰਮੈਂਟ ਆਫ ਇੰਡੀਆ ਦੇ ਥਰੂ ਕਰਕੇ ਤੇ ਸਾਡੀ ਡੈੱਡ ਬਾਡੀ ਇੱਥੇ ਪਹੁੰਚ ਸਕੇ। ਅਸੀਂ ਧੰਨਵਾਦ ਕਰਾਂਗੇ।